ਕਹਿੰਦੇ ਕਿ ਜਿਹੜੇ ਘੋੜਿਆਂ ਵਾਲੇ ਹੁੰਦੇ ਨੇ, ਚਿੱਟਾ ਕੁੜਤਾ ਪਜਾਮਾ, ਮੁੱਛ ਖੜੀ, ਜਿਵੇਂ ਤੁਸੀਂ ਹੁਣ ਚਾਹ ਪੀਂਦੇ ਵਾਰ-ਵਾਰ ਮੁੱਛ ਦੇ ਉੱਤੇ ਹੱਥ ਫੇਰ ਰਹੇ ਸੀਗੇ ਇੱਕ ਮਾਵਾ ਵੱਟ ਕੇ ਰੱਖਣਾ ਪਿਸਤੌਲ ਡੱਬ 'ਚ ਰੱਖਣਾ, ਇਹ ਸਾਰੀਆਂ ਚੀਜ਼ਾਂ ਜੁੜ ਜਾਂਦੀਆਂ।
ਜੀ, ਜੀ, ਜਿਹੜਾ ਘੋੜੇ ਵਾਲਾ ਸ਼ੌਕ ਹੈ ਨਾ ਜੀ, ਉਹ ਇਹ ਚੀਜ਼ਾਂ ਨਾਲ ਬਰਕਰਾਰ ਹੈ।
ਹੂੰ
ਇੱਕ ਤਾਂ ਜਿਹੜੀ ਸਿਹਤ ਦੀ ਫਿਟਨੈਸ ਹੈ, ਕਿਉਂਕਿ ਮੁੱਛ ਆਪਣੀ ਇੱਕ ਸ਼ਾਨ ਹੈ।
ਬਿਲਕੁਲ।
ਹੁਣ ਜੇ ਮੁੱਛ ਮੂੰਹ 'ਚ ਪਈ ਜਾਵੇ ਤਾਂ ਫਿਰ ਉਹ ਚੰਗਾ ਨਹੀਂ ਲੱਗਦਾ ਜੀ।
ਹੂੰ
ਇੱਕ ਸ਼ਾਨ ਹੈ, ਇਸ ਕਰਕੇ ਐਕਟੀਵਿਟੀ ਵੀ ਤਾਂ ਹੀ ਹੈ ਜੀ। ਜਿਹੜਾ ਬੰਦਾ ਘੋੜਾ ਘੋੜੀ ਰੱਖਦਾ ਜੀ, ਉਹ ਹਮੇਸ਼ਾ ਬਹੁਤ ਐਕਟਿਵ ਸਰੀਰ ਸੰਭਾਲ ਕੇ ਰੱਖਦਾ ਜੀ।
ਹਾਂ।
ਉਸ ਤੋਂ ਬਾਅਦ ਨਹਾ ਧੋ ਕੇ ਕੱਪੜੇ ਪਾ ਕੇ ਐ ਟੈਟ ਫੈਟ ਹੋ ਕੇ ਰਹਿਣਾ ਪੈਂਦਾ ਜੀ।
ਜੀ ਜੀ
ਜਿਹੜੀ ਗੱਲ ਜਿਹੜੀ ਗੱਲ ਅਫੀਮ ਵਾਲੀ ਕਰਦੇ ਆ ਜੀ, ਉਹ ਇਹ ਹੈ ਛੋਟੇ ਵੀਰ ਜਸਵਿੰਦਰ ਜੀ, ਵੀ ਇੱਕ ਨਾ ਗਰੁੱਪ ਸਰਕਲ ਉਹ ਹੋ ਜਾਂਦਾ ਹੈ ਵੀ ਉਹ ਸਰਕਲ ਦੀ ਵਜ੍ਹਾ ਨਾਲ ਚਲੋ ਆਪਾਂ ਨੂੰ ਇੱਕ ਦੂਜੇ ਨਾਲ ਮਾੜਾ ਜਿਹਾ ਮਾਵਾ ਖਾ ਲਾ, ਐਕਟਿਵ ਰਹੇਗਾ।
ਜੀ, ਹੂੰ ਹੂੰ।